ਆਜੋ। ਮੈਂ ਕੀ ਕਿਸੇ ਦੁਆ ਨਹੀਂ ਕੀਤੀ, ਮੈਨੂੰ ਪਤਾ ਬੋਲੀਆਂ ਸਾਰਿਆਂ ਨੇ ਸ਼ੁਰੂ ਕਰਨੀ ਆ। ਪੁੱਛ ਲਓ, ਇਹਨਾਂ ਸਾਰਿਆਂ ਨੇ ਕੰਮ ਰੀਤੀ ਰਿਵਾਜ ਸਾਰੇ ਕੀਤੇ ਨਾ, ਕੋਈ ਛੱਡਿਆ ਨਹੀਂ ਦੁਨੀਆ ਦਾ ਰੀਤੀ ਰਿਵਾਜ। ਤੇ ਭਾਰ ਕਰ ਨਹੀਂ ਚੁੱਕਣਾ। ਇਸੇ ਕਰਕੇ ਮੈਂ ਦੁਆ ਹੀ ਕਰਾਂਗੇ ਭਈ ਆਪਾਂ ਬੰਦਗੀ ਕਰਨ ਨਹੀਂ ਆਉਣਾ। ਨਹੀਂ ਕਿਹਾ ਬੰਦਗੀ ਕਰ। ਕਿਉਂ ਰੱਬ ਨੂੰ ਅਸੀਂ ਬਦਨਾਮ ਕਰਨਾ? ਇੱਕ ਬੰਨੇ ਬੰਦਗੀ ਕਰੀਏ, ਦੂਜੇ ਅਗਲੇ ਦਿਨ ਫੇਰ ਅਸੀਂ ਰੰਗਾ ਰੰਗ ਪ੍ਰੋਗਰਾਮ ਕਰਨਾ, ਤਾਂ ਫਾਇਦਾ ਕੀ ਹੈ? ਕਿਉਂ ਬਈ? ਹਾਲੇਲੂਇਆ। ਕੀ ਫਾਇਦਾ ਸਾਡੀ ਬੰਦਗੀਆਂ ਕੀਤੀਆਂ? ਫਿਰ ਉਹ ਵੀ ਚਲਾ ਜਾਂਦਾ। ਬੁੱਧੀ ਕੰਮ ਨਹੀਂ ਕਰਦੀ। ਹਾਲੇਲੂਇਆ। ਬੁੱਧੀ ਕੰਮ ਨਹੀਂ ਕਰਦੀ। ਫਿਰ ਇੱਕ ਬੰਦੇ ਨੇ ਰੱਬ ਦੇ ਖਿਲਾਫ ਰੱਬ ਦੀ ਮਰਜ਼ੀ ਨਾਲ ਵਿਆਹ ਕੀਤਾ, ਉਹ ਵੀ ਗੁਰਜੰਟ ਨੇ। ਹਾਂ ਜੀ, ਚੰਗਾ ਰਿਹਾ ਤੂੰ, ਰੱਬ ਨੂੰ ਮਹਿਮਾ ਦਿੱਤੀ ਹੈ ਮੁੰਡੇ ਨੇ, ਪਰ ਮਹਿਮਾ ਰੱਬ ਨੇ ਇਹਨੂੰ ਵੀ ਆਉਂਦੇ ਦੇਤੀ ਫਿਰ। ਹਾਲੇਲੂਇਆ। ਇਹ ਪ- ਇਹ ਪਰਿਵਾਰ ਨਵਾਂ ਸੀ ਰੱਬ ਦੇ ਵਿੱਚ, ਤੇ ਮੈਂ ਡਰਦਾ ਸੀ ਕਿ ਇਹ ਸਾਰੇ ਕੰਮ ਕਰਨਗੇ। ਇਹ ਜਿੰਨਾ ਨਵਾਂ ਸੀ ਉਨਾ ਡਰੇ ਰੱਬ ਤੋਂ, ਤੇ ਰੱਬ ਨੇ ਉਨਾ ਹੀ ਇਹਨਾਂ ਨੂੰ ਫਿਰ ਚੁੱਕਤਾ। ਹਾਲੇਲੂਇਆ। ਕਹਿੰਦੇ ਪੁਰਾਣੇ ਵਿਸ਼ਵਾਸੀ ਤੇ ਹੁੰਨੇ ਆ ਚਾਲੀ ਚਾਲੀ ਸਾਲ, ਵੀਹ ਵੀਹ ਸਾਲ ਦੇ। ਨਹੀਂ ਜੀ, ਅਸੀਂ ਤੇ ਵੀਹ ਸਾਲ ਤੋਂ ਪੱਕੇ ਈਸਾਈ ਆ, ਤੇ ਕੰਮ ਸਾਰੇ ਕੱਚੇ ਈਸਾਈਆਂ ਵਾਲੇ ਹੁੰਦੇ ਆ। ਹੈਂ? ਗੁੱਸਾ ਨਾ ਕਰਿਓ, ਮੈਂ ਦੱਸ, ਇਹ ਤੇ ਇਕੱਲੇ ਨਹੀਂ, ਤੇ ਬੜੇ ਜਣੇ ਕੀਤੇ ਇਹੋ ਜਿਹੇ ਕੰਮ। ਇਹ ਸਾਰੇ ਕਲੀਸਿਆ ਦੇ ਕੰਮ ਇਹੋ ਆ। ਹਾਲੇਲੂਇਆ। ਇਹ ਤਾਂ ਰਾਜੂ ਨੇ ਵੀ ਘੱਟ ਨਹੀਂ ਕੀਤੀ। ਆ ਰਾਜੂ ਨੂੰ ਥੱਲੇ ਸਿਰ ਮਾਰ ਲੈ, ਹੱਸਦਾ ਹੁਣ। ਹਾਲੇਲੂਇਆ। ਸਾਰੇ ਕਰਦਾ ਕੋਈ ਨਹੀਂ ਗਾ, ਪਰ ਜਿੰਨੇ ਨਹੀਂ ਕੀਤਾ ਉਹ ਖੁਦਾ ਨੇ ਉਹਨੂੰ ਵੀ ਚਮਕਾਤਾ। ਆਉਂਦੇ ਫਿਰ ਬੱਲੇ ਬੱਲੇ ਕਰਤੀ। ਹਾਲੇਲੂਇਆ। ਇਸ ਕਰਕੇ ਅਜੀਜ਼ੋ, ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਵੇ। ਜਦੋਂ ਤੁਸੀਂ ਇਹ ਕੰਮ ਕਰਦੇ, ਪ੍ਰਭੂ ਉਦੋਂ ਹੀ ਚਲਾ ਜਾਂਦਾ, ਉਹ ਨਹੀਂ ਰਹੇਗਾ ਉੱਥੇ। ਕਹਿੰਦਾ ਆਪਣੇ ਆਪਣੇ ਗੀਤ ਦਾ ਰੌਲਾ ਮੈਥੋਂ ਕੀ ਕਰ, ਦੂਰ ਕਰ। ਹੁਣ ਉੱਥੇ ਗੰਦੇ ਗੀਤ ਦਾ ਰੌਲਾ ਚੱਲਦਾ ਹੋਵੇਗਾ ਤਾਂ ਟਿਕੇਗਾ, ਰਹੇਗਾ ਉੱਥੇ? ਮੈਨੂੰ ਦੱਸੋ, ਰਹੇਗਾ? ਨਹੀਂ ਨਾ ਰਹੇਗਾ, ਉਹ ਚਲਾ ਜਾਏਗਾ ਵਹਾਂ ਸੇ। ਤੇ ਜਦੋਂ ਉਹ ਚਲਾ ਗਿਆ, ਮੈਂ ਪਿੰਦਰ ਭੈਣ ਨੂੰ ਕਿਹਾ, ਮਾਂ ਤੁਸੀਂ ਡੀਜੇ ਲਾਏ? ਕਹਿੰਦੀ ਨਾ, ਬਸ ਹੀ ਮੁੰਡੇ ਲਾਏ, ਮੈਂ ਤਾਂ ਲਾਏ ਨਹੀਂ। ਉਹ ਕਿਤੇ ਮੈਂ ਗਿਆ ਤੇ ਵੀਡੀਓ ਲੱਗੀ ਇਹਦੀ ਨੱਚਣ ਦੀ, ਭੈਣ ਸਭ ਤੋਂ ਕੀ ਵਾਹ ਵਾਹ ਜੀ ਵਾਹ। ਹੈ ਭੈਣ ਇੰਦਰ, ਮਾਂ ਤੂੰ ਤਾਂ ਮੈਨੂੰ ਆਨੀ ਬਈ ਕੀਤਾ ਕੋਈ ਨਹੀਂ, ਤੇ ਤੂੰ ਸ- ਉਹ ਨਾ ਪਿਆ ਤੇ ਬਾਜੀ ਜਿਹਨੂੰ ਤੁਸੀਂ ਬੜੀ ਭਗਤ ਸਮਝਿਆ, ਵੇਖੋ ਨੱਚਣ ਦੀ, ਉਹ ਘਰ ਦੇ ਆ ਵੀ ਦੱਸੀ ਜਾਣ। ਹਾਲੇਲੂਇਆ। ਤੋ ਭੈਣ ਇੰਦਰ ਜਿੰਨਾ ਕੋਈ ਬਲੈਸ ਨਹੀਂ, ਪਰ ਅੱਜ ਸਭ ਖਰਾਬ ਹੋ ਗਿਆ। ਦੁਨੀਆ ਨੂੰ ਖੁਸ਼ ਕਰ ਦਿੱਤਾ ਇਹਨੇ ਵੀ ਦੁਨੀਆ ਨੂੰ। ਮੈਨੂੰ ਆਂਦਾ ਨਾ ਸਭ, ਭੈਣ ਇੰਦਰ ਤੂੰ ਰੱਬ ਤੋਂ ਦੂਰ ਹੁੰਦੀ ਜਾਨੀ ਹੈ, ਤੂੰ ਪੈ ਗਈ ਲੋਕਾਂ ਦੇ ਵਿੱਚ। ਉਹਨਾਂ ਰਿਸ਼ਤੇਦਾਰਾਂ ਨੂੰ ਛੱਡ ਦਿੱਤਾ ਸੀ, ਅੱਜ ਤੂੰ ਫੇਰ ਉਹਨਾਂ ਨੂੰ ਖੁਸ਼ ਕਰਨ ਲੱਗ ਪਈ। ਘਰ ਸਾਰਾ ਉਲਟ ਪੁਲਟ ਹੋ ਗਿਆ। ਨਹੀਂ ਤਾਂ ਸਭ ਤੋਂ ਜ਼ਿਆਦਾ ਬਲੈਸ ਰੱਬ ਦੇ ਵਿੱਚ ਇਹ ਸੀ।
ਹਾਲੇਲੂਇਆ। ਜੇ ਡਰੋਗੇ, ਮੇਰੇ ਤੋਂ ਨਾ ਡਰੋ, ਖੁਦਾ ਤੋਂ ਡਰੋ। ਵੇਖ ਮੈਂ ਨਹੀਂ ਰਿਹਾ, ਵੇਖ ਪਰਮੇਸ਼ਰ ਰਿਹਾ। ਹਾਲੇਲੂਇਆ। ਤੇ ਕੋਈ ਵੀ ਕੰਮ ਕਰਦੇ, ਮੈਨੂੰ ਸੁਪਨਾ ਆ ਹੀ ਜਾਂਦਾ। ਮੈਂ ਕਈ ਜਿਨ੍ਹਾਂ ਨੇ ਲਾਏ ਸੀ, ਉਹਨਾਂ ਆਉਂਦੇ ਪਏ ਮਾਂ ਤੁਸੀਂ ਰਾਤੀ ਲਾਏ ਸੀ ਨਾ? ਕਹਿੰਦੇ ਆ ਭਾਜੀ ਲਾਏ ਲੈ, ਰਿਸ਼ਤੇਦਾਰ ਲਾਏ। ਰਿਸ਼ਤੇਦਾਰ ਕਿਉਂ ਲਾਉਂਦੇ ਪਈ? ਪੈਸੇ ਤੁਸੀਂ ਦਿੰਦੇ ਹੋ। ਹਾਲੇਲੂਇਆ। ਰਿਸ਼ਤੇਦਾਰ ਕੋਈ ਨਹੀਂ ਲਾਉਂਦਾ, ਅਸੀਂ ਰਿਸ਼ਤੇਦਾਰਾਂ ਨੂੰ ਖੁਸ਼ ਕਰ ਲਾ ਪੈਂਦੇ। ਉਹਨਾਂ ਦੀ ਮੋਮਾ ਹੀ ਇੰਨੀ ਹੁੰਦੀ ਨਾ, ਪਿਆਰ ਹੀ ਇੰਨਾ ਹੁੰਦਾ ਨਾ ਹੈ। ਹਾਲੇਲੂਇਆ। ਪਰ ਰਿਸ਼ਤੇਦਾਰ ਚਲਾ ਜਾਏਗਾ, रिश्तेदार चला जाएगा, अगले दिन दो दिन रहेगा, चला जाएगा, आप फिर इकल्ले रह जाओगे। पर आपको यीशु चाहिए और यीशु आ यीशु आ नहीं रहा। ਕਿਉਂ? ਯਿਸੂ ਦਾ ਕੀ ਤੋੜ ਦਿੱਤਾ? ਦਿਲ। ਪੂਰਾ ਦਿਲ ਦਿਖਾਤਾ, ਹੁਣ ਉਹ ਆ ਹੀ ਨਹੀਂ ਰਿਹਾ। ਰਿਸ਼ਤੇਦਾਰ ਤਾਂ ਆਪਣਾ ਕੰਮ ਕਰਕੇ ਕੀ ਗਿਆ? ਚਲਾ ਗਿਆ। ਹੁਣ ਆਪ ਰਹਿ ਗਏ ਇਕੱਲੇ। ਫਿਰ ਵਹੀ ਅਜ਼ੀਜ਼ੋ, ਇੱਕ ਵਿਸ਼ਵਾਸੀ ਦਾ ਵਿਆਹ ਤੇ ਆ ਕੇ ਤੇ ਦੁੱਖ ਜਾਂ ਮਰਗ ਤੇ ਆ ਕੇ ਪਤਾ ਲੱਗਦਾ ਉਹ ਸਹੀ ਵਿਸ਼ਵਾਸੀ ਹੈ ਕਿ ਜਾਂ ਫੇਕ ਵਿਸ਼ਵਾਸੀ ਹੈ। ਹਾਲੇਲੂਇਆ। ਛੱਡਿਆ ਕਿ ਇਹਨੇ ਕਸਰ ਨਹੀਂ ਬੱਚੇ ਤਰਨ ਵਾਲੇ, ਤਰਨ ਤਰਨ ਤਾਰਨ ਵਾਲੇ ਮੁੰਡੇ ਸੀ ਤੇ ਬੱਲੇ ਬੱਲੇ ਉਹਨੇ ਪੂਰੀ ਕਰਾਈ ਉੱਥੇ। ਤੋ ਲੱਕੀ ਮੈਨੂੰ ਕਰੇ ਵੀ ਇਹਨਾਂ ਵਰਗੇ ਇਹ ਬੰਦੇ ਹੀ ਕੋਈ ਨਹੀਂ ਬਾਜੀ ਸਾਰੇ ਤਰਨ ਤਾਰਨ ਦੇ ਵਿੱਚ। ਇਹਦੇ ਭਲਾ ਕਿੱਡੀ ਵੱਡੀ ਮਿਨਿਸਟਰੀ ਜਾਂਦੇ ਆ, ਇਹਦੇ ਪੱਕੇ ਬੜੇ। ਤੇ ਮੁੜ ਕੇ ਆਪ ਹੀ ਉਹਨਾਂ ਦੀ ਵੀਡੀਓ ਵਿਖਾਵੇ, ਕਹਿੰਦਾ ਵਾ ਪ੍ਰਾਹੁਣਾ ਦੂਰ ਆਓ ਜਾਂਦੇ ਆ। ਹਾਲੇਲੂਇਆ। ਤੇ ਮਿੱਠੀ ਮਿੱਠੀ ਤਾੜ ਹੈ, ਯਾਦ ਨਾ ਕਰੋਗੇ।